ਕੁਛ ਨਹੀਂ, ਆਪਾਂ ਖਾਣਾ ਖਾਣ ਡੇ ਸੀ ਰਾਤੀ, ਖਾਣਾ ਖਾ ਕੇ ਅਰਮਾਨ ਨਾਲ ਅੰਦਰ ਬੈਠੇ ਆ ਤੇ ਮਗਰੋਂ ਇੱਟ ਰੋੜਾ ਚੱਲਿਆ। ਅਸੀਂ ਬਾਹਰ ਆਏ ਤੇ ਗੱਡੀ ਦਾ ਸ਼ੀਸ਼ਾ ਟੁੱਟਿਆ ਪਿਆ ਏ। ਆਹ ਤੁਹਾਡੇ ਸਾਹਮਣੇ ਹੀ ਸ਼ੀਸ਼ਾ ਵੇਖ ਲਓ ਹੁਣ।
ਤੇ ਕਾਰਨ ਕੀ ਰਿਹਾ ਜੀ ਲੜਾਈ ਝਗੜੇ ਦਾ?
ਕਾਰਨ ਦੋ ਦੋ ਆਪਸ 'ਚ ਜੁੱਟ ਆ, ਇਹਨਾਂ ਦਾ ਆਪਸ 'ਚ ਝਗੜਾ ਪਤਾ ਨਹੀਂ ਕਾਹਤੋਂ ਜੇ, ਤੇ ਸਾਡਾ ਤਾਂ ਪਤਾ ਵੀ ਨਹੀਂ, ਅਸੀਂ ਤਾਂ ਅੰਦਰ ਬੈਠੇ, ਨੁਕਸਾਨ ਕਰਤਾ ਇਹ ਗੱਡੀ ਦਾ। ਆਹ ਗੱਡੀ ਵੇਖੋ ਤੁਸੀਂ, ਸ਼ੀਸ਼ਾ ਤੋੜ ਕੇ ਬੰਨੇ ਕੀਤਾ।
ਕਿੰਨੀ ਦੇਰ ਇੱਟ ਰੋੜਾ ਚੱਲਿਆ ਜੀ ਰਾਤੀ?
ਅੱਧਾ ਪੌਣਾ ਘੰਟਾ ਚੱਲਦਾ ਰਿਹਾ ਜੀ।
ਅੱਛਾ।
ਹਾਂ।
ਤੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈ ਗਿਆ ਜੀ?
ਪੂਰਾ ਪੂਰਾ ਦਹਿਸ਼ਤ ਦਾ ਮਾਹੌਲ ਜੇ, ਪੂਰਾ ਪੂਰਾ। ਕੋਈ ਬਾਹਰ ਨਿਕਲਦਾ ਡਰਦਾ।
ਅੱਛਾ ਜੀ।
ਹਾਂਜੀ।
ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਜੀ?
ਪੁਲਿਸ ਆਈ ਸੀ ਮੌਕੇ ਤੇ, ਵੇਖਿਆ ਨਾ।
ਤੇ ਲੜੇ ਕੌਣ ਨੇ?
ਆਹ ਲਾਗੇ ਘਰ ਆ ਦੋ ਤਿੰਨ।
ਮਾਮਲਾ ਇਹ ਲੜਾਈ ਹੋਈ ਆ ਤੇ ਮਤਲਬ ਇੱਧਰ ਇੱਕ ਮੁੰਡਾ, ਕੀ ਇਹ ਨਾਂ ਗੱਭਰੂ ਉਹਦਾ ਕਿ ਕੀ ਇਹਦਾ ਨਾਂ? ਰੋਹਿਤ। ਉਹ ਐ ਨੂੰ ਰੋੜੇ ਚਲਾਉਂਦਾ ਸੀ ਤੇ ਇੱਧਰੋਂ ਐ ਨੂੰ ਚਲਾਉਂਦੇ ਸੀ। ਕੀ ਨਾਂ ਬੱਬੂ ਇਹਨਾਂ ਦਾ ਯਾਰ, ਤੂੰ ਬੋਲਦਾ ਕਿਉਂ ਨਹੀਂ ਹੈ? ਹੈਂ? ਦੀਪ, ਦੀਪ ਤੇ ਹੋਰ ਚਿਰਾਗ, ਹੋਰ ਇਹੋ ਹੀ ਆ ਨਹੀਂ ਉੱਤਰ ਸੋਨੂ। ਇਹਨਾਂ ਦੀ ਆਪਸ ਚ ਲੜਾਈ, ਪਰ ਇਹ ਗੱਡੀਆਂ ਤੇ ਇੱਥੇ ਨੁਕਸਾਨ ਸਾਡਾ ਹੁੰਦਾ ਨਾ। ਆ ਵੀ ਆ ਇੱਕ ਉੱਥੇ ਚਾਰ ਗੱਡੀਆਂ ਲੱਗਦੀਆਂ, ਇਹਦਾ ਮਤਲਬ ਆਪਾਂ ਤੇ ਫਿਰ ਸੇਫ ਹੀ ਨਹੀਂ ਹੈਗੇ।
ਇੱਕ ਇੱਥੇ ਲੱਗੀ।
ਲੜਾਈ ਇਹਨਾਂ ਦੀ ਆਪਣੀ ਹੈ, ਇਹ ਆਪਣੇ ਲੜਨ ਭਾਵੇਂ ਮਰਨ, ਸਾਡੀ ਵੱਲੋਂ ਜੋ ਮਰਜ਼ੀ ਕਰਨ।
ਗਲੀ ਹੋਣੀ, ਜਗ੍ਹਾ ਹੋਣੀ ਆ।
ਜਗ੍ਹਾ ਉਨੀ ਕੁ ਆ, ਵੇਖੋ ਥੱਲੇ ਮੌਕਾ ਵੇਖੋ ਨਾ ਇੱਧਰ ਹੈ, ਵੇਖ ਲਿਆ।
ਕੀ ਕਾਰਨ ਕੀ ਰਿਹਾ ਲੜਾਈ ਦਾ?
ਕਾਰਨ ਕੀ ਪਤਾ ਸਾਨੂੰ ਹੁਣ, ਜਾਂ ਤਾਂ ਨਸ਼ੇ ਤੋਂ ਹੀ ਲੜਦੇ ਹੈਗੇ ਤੇ ਨਸ਼ੇੜੀ ਨੇ ਸਾਰੇ।
ਜੀ।
ਬਸ ਇਹੋ ਹੀ ਕਾਰਨ ਹੈ, ਹੋਰ ਕੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਨਸ਼ਾ ਵਿਕਣਾ ਤੇ ਨਸ਼ੇੜੀ ਇੱਥੇ ਜਿਹੜੇ ਲੜਨ, ਸਾਡੀ ਵੱਲੋਂ ਰੋਜ਼ ਲੜਨ, ਪਰ ਲੜਨ ਆਪਣਾ ਆਪੋ ਆਪਣੇ ਜਿਸ ਤਰ੍ਹਾਂ ਵੀ ਹਿਸਾਬ ਚ ਲੜਨਾ, ਗੱਡੀਆਂ ਦਾ ਨੁਕਸਾਨ ਨਾ ਕਰਨਾ।
ਮਤਲਬ ਆਮ ਜਨਤਾ ਦਾ?
ਆਮ ਜਨਤਾ ਦਾ ਨੁਕਸਾਨ ਨਾ ਹੋਵੇ। ਮੇਰੇ ਘਰ ਖੁਦ ਰੋੜਾ ਗਿਆ, ਇੱਥੋਂ ਵੱਜ ਕੇ, ਇੱਥੋਂ ਬੁੜਕ ਕੇ।
ਜੀ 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 ਜੀ।
ਤਾਂ ਹੁਣ ਮੈਂ ਦੱਸੋ ਕੀ ਕਰਾਂ ਜੇ ਸਾਡਾ ਨੁਕਸਾਨ ਹੋ ਜਾਂਦਾ, ਜਾਨੀ ਇਹ ਤਾਂ ਮਾਲੀ ਆ, ਜਾਨੀ ਨੁਕਸਾਨ ਹੋਵੇ ਤਾਂ ਉਹ ਕੀ ਕਰੇਗਾ?
ਤੇ ਇਹ ਕਰਦੇ ਕੀ ਜੀ ਮੁੰਡੇ ਇਹ ਵਾਲੇ ਜਿਹੜੇ?
ਇਹ ਕੁਛ ਨਹੀਂ ਕਰਦੇ, ਸਾਰੀ ਦਿਹਾੜੀ ਗਲੀਆਂ 'ਚ ਅਵਾਰਾ। ਜੇ ਨਹੀਂ ਹੈ ਤੇ ਤੁਸੀਂ ਮੌਕੇ ਤੇ ਕਿਸੇ ਦਿਨ ਆ ਜਾਓ, ਵੇਖੋ ਫੇਰ ਵਿਖਾ ਦਾਂਗੇ ਤੁਹਾਨੂੰ। ਕੋਈ ਕੰਮ ਨਹੀਂ ਕਰਦੇ। ਆਹ ਜਿਹੜਾ ਰੋੜਾ ਵੱਜਾ, ਇੱਧਰ ਵੇਖੋ ਇਹ ਇੱਧਰੋਂ ਇੱਟ ਵੱਜੀ ਹੈ, ਜੇ ਉਧਰੋਂ ਵੱਜਦੀ ਤੇ ਫਿਰ ਐ ਨੂੰ ਵੱਜਣੀ ਹੈ।
ਦੇਖ ਲੈ, ਦੇਖ ਲੈ ਜੀ।
ਇਸ ਕਰਕੇ ਪਲੀਜ਼ ਜੇ ਆਏ ਹੋ ਤੇ ਇਹਨੂੰ ਥੋੜਾ ਜਿਹਾ ਹਾਈਲਾਈਟ ਕਰੋ।
ਕਾਰਵਾਈ ਹੋਣੀ ਚਾਹੀਦੀ ਜੀ।
ਕਾਰਵਾਈ ਬਿਲਕੁਲ ਪੱਕੀ ਐਸੀ ਹੋਣੀ ਚਾਹੀਦੀ ਵੀ ਜਿਹੜੇ ਦੁਬਾਰਾ ਇਹ ਨੁਕਸਾਨ ਸਾਡਾ ਨਾ ਹੋਵੇ, ਬਾਕੀ ਜਿੰਨਾ ਮਰਜ਼ੀ ਕਰ ਲੈਣ।
ਕਰਦੇ ਕੀ?
ਅਸੀਂ ਤੇ ਇਹੋ ਹੀ ਕਵਾਂਗੇ ਕਿ ਕਿਸੇ ਵੀ ਘਰ ਵਾਲਿਆਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦੀ ਲੜਾਈ ਉਹ ਆਪਸ 'ਚ, ਆਪਸੀ ਮੁੱਦਾ ਉਹਨਾਂ ਦਾ।
ਉਹ ਕਰਦੇ ਕੀ ਦੋਨੋਂ ਆਪਸ?
ਕਰਦੇ ਕੁਛ ਨਹੀਂ ਹੈ, ਪਤਾ ਨਹੀਂ ਗਾਲਾਂ ਗੂਲਾਂ ਇੱਕ ਦੂਜੇ ਨੂੰ ਪਹਿਲਾਂ ਵੱਧ ਘੱਟ ਖਾ ਪੀ ਲੈਂਦੇ, ਫਿਰ ਇੱਕ ਦੂਜੇ ਨੂੰ ਗਾਲਾਂ ਕੱਢਣ ਤੋਂ ਇੱਟ ਵੱਟੇ ਚੱਲ ਜਾਂਦੇ, ਹੋਰ ਕੁਛ ਵੀ ਨਹੀਂ ਹੁੰਦਾ।
ਪਹਿਲੇ ਵੀ ਹੁੰਦਾ ਰਿਹਾ ਏਦਾਂ?
ਪਹਿਲੇ ਵੀ ਕਈ ਵਾਰੀ ਹੁੰਦਾ ਹੀ ਆ। ਚਲੋ ਐਤਕੀ ਗੱਡੀ ਦਾ ਨੁਕਸਾਨ ਹੋਇਆ ਤਾਂ ਉਹਨਾਂ ਨੇ ਸਟੈਪ ਉਠਾਇਆ, ਉਹਨਾਂ ਦੀ ਗੱਡੀ ਹੈ।
ਕਿੰਨੀ ਦੇਰ ਇੱਟ ਰੋੜਾ ਚੱਲਿਆ ਜੀ?
ਮੇਰੇ ਹਿਸਾਬ ਨਾਲ ਘੰਟਾ ਡੇਢ ਅਸੀਂ ਬਾਅਦ ਚ ਨਿਕਲੇ ਆ ਵੈਸੇ, ਮਤਲਬ ਜਦੋਂ ਸਾਡੇ ਅੰਦਰ ਗਿਆ ਤੇ ਮੇਰੀ ਨੂੰਹ ਨੇ ਕਿਹਾ ਕਿ ਆ ਰੋੜਾ ਅੰਦਰ ਆਇਆ, ਮੰਮੀ ਕਿੱਥੋਂ ਆਇਆ? ਫਿਰ ਅਸੀਂ ਨਿਕਲੇ ਆ ਉੱਪਰ ਜਾ ਕੇ ਛੱਤ ਤੇ ਅਸੀਂ।
ਕਿੰਨੀ ਦੇਰ ਰੋੜਾ ਚੱਲਦਾ ਰਿਹਾ?
ਇੱਕ ਡੇਢ ਘੰਟਾ ਤੇ ਚੱਲਿਆ। ਹਾਂਜੀ।
ਡੇਢ ਘੰਟਾ ਰੋੜਾ।
ਠੀਕ, ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਨਸਾਫ ਹੋਣਾ ਚਾਹੀਦਾ ਹੈ। ਗੱਡੀਆਂ ਮਸ਼ੀਨਰੀਆਂ ਤੇ ਗਲੀ 'ਚ ਹੀ ਰਹਿਣੀਆਂ ਨੇ। ਗਲੀ ਹੁਣ ਗੱਡੀਆਂ ਵਾਲੇ ਤੇ ਘਰ ਛੱਡ ਕੇ ਕਿਤੇ ਨਹੀਂ ਜਾਣਗੇ, ਤੇ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਠੀਕ।